ਇਹ ਭਗਵਨ ਸਿੰਘ ਪੁੱਤਰ ਸੋਹਣ ਸਿੰਘ ਵਾਸੀ ਸਰੀਆਲੇ ਦਾ ਇਹ ਜਿਹੜਾ ਕੱਲ 7:00 ਵਜੇ ਇਹਦੇ ਘਰੇ ਇੰਟਰ ਹੋ ਕੇ ਆਪਣਾ ਅਮਰਪ੍ਰੀਤ ਸਿੰਘ ਨਾਲ ਦੇ ਨਾਲ ਚਾਰ ਪੰਜ ਸਾਥੀ ਹੋ ਰਹੇ ਸੀ ਤੇ ਉਹਨਾਂ ਨੇ ਜਾ ਕੇ ਇਹ ਘਰੇ ਫੈਰਿੰਗ ਕੀਤੀ ਜਿਹੜੀ ਭਗਵਨ ਸਿੰਘ ਦੀ ਡੈਥ ਹੋ ਗਈ ਤੇ ਭਗਵਨ ਸਿੰਘ ਦੇ ਜਿਹੜੇ ਆਪਣਾ ਬ੍ਰਦਰ ਹੀ ਰੰਗਵੀਰ ਸਿੰਘ ਉਹਨਾਂ ਦੇ ਬਿਆਨ ਤੇ ਜਿਹੜਾ ਅਸੀਂ ਇਹ ਪਰਚਾ ਦਰਜ ਕੀਤਾ ਸੀ ਤੇ ਜਿਹੜੇ ਦੋਸ਼ੀ ਇਹ ਆਪਣਾ 12 ਘੰਟੇ ਤੋਂ ਪਹਿਲਾਂ ਪਹਿਲਾਂ ਤਿੰਨ ਦੋਸ਼ੀ ਜਿਹੜੇ ਅਸੀਂ ਗ੍ਰਿਫਤ ਕਰ ਗ੍ਰਿਫਤਾਰ ਕਰ ਲਿਆ ਤੇ ਨਾਲ ਨੂੰ ਤੋਂ ਜਿਹੜਾ ਸਵਾਲਵਾਲ ਸ਼ੁਰੂ ਕਰ ਲਿਆ ਤੇ ਇੱਕ ਆਪਣਾ ਕਾਰ ਬਰੰਭਤ ਕਰ ਲਈ ਹੈ ਤੇ ਇਹਨਾਂ ਦੇ ਵਿਰੁੱਧ ਐਫਆਰ ਨੰਬਰ 93 ਦਰਜ ਕੀਤੀ ਹੈ 269 ਤੇ 107 103 190 199 3 133 ਬੀਐਨਐਸ ਹਰਮੈ ਦਰਜ ਕੀਤੀ ਕਿੰਨੇ ਦੋਸ਼ੀ ਸੀਗੇ ਤੇ ਕਿਨੇ ਗ੍ਰਿਫਤਾਰ ਹੋਏ ਕਿਨੇ ਹਿਹਾੜ ਬਣੇ ਤੇ ਸਾਰੇ ਦੋਸਤਾਂ ਜਿਹੜੇ ਆਪਣਾ ਇਹ ਦੋਸ਼ੀ ਜਿਹੜੇ ਆਪਣਾ ਇਹਨਾਂ ਦੇ ਬਰਖਲਾ ਜਿਹੜਾ ਪਰਚਾ ਹੈ ਉਹ 6 ਤੋਂ 7 ਦੋਸ਼ੀ ਦਿਖਾਇਆ ਉਹਨਾਂ ਨੇ ਤੇ ਜਿਹੜੇ ਆਪਣਾ ਹੀ ਗ੍ਰਿਫਤਾਰ ਤਿੰਨ ਕਰ ਲਏ। ਬਲੇ ਜਿਹੜੇ ਉਹ ਮੁੱਖ ਦੋਸ਼ੀ ਜਿਹੜਾ ਮੇਨ ਨੇ ਦੋਸ਼ੀ ਜਿੰਨੇ ਆਪਣਾ ਪਰਿਵਾਰ ਅਮਰਪ੍ਰੀਤ ਸਿੰਘ ਕੌਜੀ ਤੇ ਉਹਦੇ ਨਾਲ ਜਿਹੜਾ ਦਲੇਰ ਸਿੰਘ ਹੀ ਤੇ ਇੱਕ ਆਪਣਾ ਜਗਨਪ੍ਰੀਤ ਜਿਹੜਾ ਵੀ ਇਹ ਉਹਦੇ ਨਾਲ ਦਾ ਸਾਥੀ ਪਿੰਡ ਤੋਂ ਮਰੜੀ ਕਲਾਬ ਤਦ ਦੇ ਫੈਸਲੇ ਨੂੰ ਉਹ ਬੰਦਾ ਡੇਟਾ ਦੇ ਜਿੰਨਾ ਸਾਰੀ ਆਪਦਾ ਤੋਂ ਹੋਈ ਜਿਹਦੇ ਕਾਰਨ ਮਾਰਦਾ ਹੋਣ ਵੀ ਇਤਨਾ ਹੈ ਕਿ ਉਹ ਵੀ ਰੈਕਨਟ ਕਰ ਦੇਗੀ ਉਹ ਜਿਹੜਾ ਆਪਣਾ ਹੁਣ ਇਹਨੇ ਨੋਮੀਨੇਟ ਕੀਤਾ ਹੈ ਜਿਹੜਾ ਉੱਥੇ ਬੇਟਾ ਕੋਲ ਸਕੂਲ ਦੇ ਚ ਕੋਈ ਬੱਚਾ ਬੱਚਾ ਲੜਦਾ ਹੀ ਉਹਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਭਵਨ ਸਿੰਘ ਨੇ ਵੀ ਇਤਰਾ ਨਾ ਕਰਿਆਗਾ ਇਹ ਇਸ ਗੱਲ ਉਹਨੂੰ ਵੀ ਨੋਮਿਨੇਟ ਕਰ ਦਿੱਤਾ ਨਾ ਹਾਂਜੀ ਹਾਂਜੀ ਹੋਇਆ ਉਹਨੂੰ ਵਿਵਾਦ ਕੀਤਾ ਨਹੀਂ ਇਹ ਸਾਡੇ ਮਰੀਕਰ ਇਹਨੂੰ ਕਰ ਲਾਂਗੇ ਜਲਦੀ ਹੀ ਰੁਕਤਾ ਮੋਟੋ ਦੇ ਲਈ ਬੁਜੀ ਉਸਤਾ ਦੇ ਕੋਰਡਲ 10 ਦੋਸ਼ੀ ਗ੍ਰਿਫਤਾਰ ਹੈ ਇਹਨਾਂ ਜਿਹੜੇ ਦਲੇਰ ਸਿੰਘ ਜਿਹੜਾ ਦੋਸ਼ੀ ਗ੍ਰਿਫਤਾਰ ਹੈ ਦਲੇਰ ਸਿੰਘ ਜਿਹੜਾ ਇਹ ਪਰਕਲਾ ਵਿਖੇ 326 ਦਾ ਮਕਦਮਾ ਵੀ ਦਰਜ ਹੈ ਆਪਣਾ ਮਜੀਠੇ ਠਾਣਾ ਜਿਹੜਾ ਤਨਖਾ ਦੇ ਬੋਲੀਆਂ ਪਾਦੀਆਂ ਮਜੀਠੇ ਦਾ ਕੋਈ ਰਿਕਾਰਡ ਹੈਗਾ ਨਹੀਂ ਨਹੀਂ ਕਰ ਨਹੀਂ ਕਿ ਸਾਫਾ ਪਤੀ ਕਿ ਸਾਫਾ ਸਾਫਾ ਕੋਜੀ ਇਨਵੈਸਨ ਕੀ ਐਕਸ਼ਨ ਕੀ ਹੈ ਐਕਸ਼ਨ ਹੈ ਆਪਣਾ ਇਹਨਾਂ ਨੂੰ ਹੁਣ ਅਰੇਸਟ ਪਾਈ ਹੈ ਇਹਨਾਂ ਦੀ ਤੇ ਸਵੇਰ ਨੂੰ ਰਿਪੋਰਟ ਚ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਕੈਨਸਲ ਸ ਜਿਹੜਾ ਇਹ ਕੈਨਸਲ ਕਰਨ ਲਈ ਭੇਜਾਂਗੇ ਜਿਹੜਾ ਇਹ ਜਿੰਨਾ ਵੀ ਇਨਸੀਡੈਂਟ ਹੋਇਆ ਤੇ ਪੁਛੜੀ ਮੁੱਖ ਬਜਾ ਜਿਹੜੀ ਤਫਤੀਸ਼ ਹੋਈ ਕੀਤੀ ਆ ਉਹ ਕੀ ਰਹੀ ਹੈ ਦੱਸ ਸਕੋ ਉਹ ਹੁਣ ਇਹਨਾਂ ਦਾ ਜਿਹੜੀ ਪੁੱਛਗਿੱਛ ਕਰਕੇ ਤੇ ਅਗਲੀ ਕਾਰਵਾਈ ਜਿਹੜੀ ਹੋਈ ਉਹ ਮਿਲ ਚ ਨਾ ਉਹ ਜਿਹੜਾ ਦੋਸ਼ੀ ਦੇ ਪਰਚਾ ਦੱਸ ਰਹੇ ਉਹ ਮਿਲਟਰੀ ਦੇ ਵਿੱਚ ਉਹ ਕਿੱਥੇ ਹੋਇਆ ਦਾ ਦੱਸਦੇ ਆ ਜੀ ਕਿਸ ਪਾਸੋਂ ਉਹ ਕੋਈ ਪਹਿਲਾਂ ਇਹਨਾਂ ਦੇ ਲੜਾਈ ਝਗੜਾ ਆਇਆ ਹੈ ਹੋਰ ਕਿਸ ਨਾਲ ਸਭ ਤੋਂ ਵੱਡਾ ਗੱਲ ਹੈ ਕਿ ਬੱਚੇ ਨੇ ਕਿਹਾ ਇਹਦੇ ਸੱਚੀ ਨਹੀਂ ਬਰੋ ਉਹ ਵੀ ਵੈਰੀਫਾਈ ਕਰਦੇ ਆ Jodi, apna dosyo, gan baksha niya, wala